ਜਿਹੜਾ ਕ੍ਰਾਸ ਬਾਰਡਰ ਡਰੋਨ ਰਾਹੀਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਆ ਅਕ੍ਰਾਸ ਦਾ ਇੰਟਰਨੈਸ਼ਨਲ ਬਾਰਡਰ ਉਹ ਸਾਰਾ ਇਹ ਜਿਹੜਾ ਸਿੰਡੀਕੇਟ ਹੈ ਤੇ ਸਾਰਾ ਬਸਟ ਕੀਤਾ ਗਿਆ ਇਹਦੇ ਚ ਛਾਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਜਿਹੜੀ ਸੋਨੀ ਇੱਕ ਅੰਲਿਸਟ੍ਰੇਡ ਸਾਡਾ ਸਪਲਾਈਅਰ ਵੀ ਹੈ ਉਹਨੂੰ ਅਰੈਸਟ ਕੀਤਾ ਸੀਗਾ ਔਰ ਇਹ ਇੱਕ ਨਾਲ ਪਹਿਲਾਂ ਵੀ 6 ਮੁਕਦਮੇ ਦਰਜ ਹੈ ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹਿਵਿੰਦਰ ਇਹ ਜਿਹੜੇ ਮੁਕੱਦਮੇ ਨੇ ਵਕਫ ਵਕ ਥਾੜਿਆ ਕਿ ਐਨਟੀਐਫ ਮੋਹਾਲੀ ਮਕੂਲਪੁਰਾ ਸ਼ਾਟਾ ਕੰਟਰੋਲਮੈਂਟ ਔਰ ਸਿਵਲ ਲਾਈਨ ਇਸ ਥਾੜੇ ਦੇ ਖਿਲਾਫ ਅਲੱਗ-ਅਲੱਗ ਮੁਕੱਦਮੇ ਦਰਜ ਹੈ ਔਰ ਇੱਕ ਕਾਫੀ ਬਦਨਾਮ ਹੀਰੋਇਨਸ ਸਮਗਲਰ ਹੈ ਇਸ ਤੋਂ ਬਾਅਦ ਕੁਝ ਦਿਨ ਦੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਪ ਦੇ ਸਮਗਲਰ ਹੈ ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਫੋਨਸ ਦੇ ਵਿੱਚ ਵੀ ਆਪਣੇ ਫੀਡ ਚੈੱਕ ਕਰ ਚੁੱਕਾ ਹੋਇਆ ਉਹਦੇ ਮਾਦਮ ਨਾਲ ਇਹਦਾ ਇਹਦਾ ਕੰਟੈਕਟ ਆਪਸ ਹੋਇਆ ਗੁਰਸੇਵਕ ਸਿੰਘ ਨਾ ਹੈ ਜ ਨਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਇਹ ਅਰੈਸਟ ਕੀਤਾ ਗਿਆ ਇਹਦੀ ਤੋਂ ਆਖਿਰੋ ਜਿਹੜੀ ਹੈ ਹਿਰਨ ਬਰਾਮ ਕੀਤੀ ਗਈ ਜਿਹੜੀ ਮਡਲੀ ਪੁੱਛ ਕੇ ਤੋਂ ਗੱਲਾਂ ਸਾਹਮਣੇ ਆਈਆਂ ਹੈ ਇਹ ਬੜਾ ਨਵਾਂ ਮੋਡ ਸਪਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਗੁਰਸੇਵਕ ਹੈ ਇਹ ਬੇਸਿਕਲੀ ਕਿਸੇ ਘਰ ਗਿਆ ਕਿ ਤੇ ਜਾ ਕੇ ਜਿਹੜੀ ਐ ਕਨਸਾਈਨਮੈਂਟ ਨਹੀਂ ਸੀ ਰੱਖਦਾ ਹੋਟਲ ਚ ਕਮਰਾ ਲੈ ਲੈਂਦਾ ਸੀ ਬੈਗ ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਭੀੜ ਭੜਕੇ ਵਾਲਾ ਏਰੀਆ ਚੂਜ਼ ਕਰਦੇ ਸੀਗੇ ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮ ਦਰਦ ਹੋਵੇ ਔਰ ਡੇ ਟਾਈਮ ਜਦੋਂ ਔਰ ਕਿਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਮੇਰੇ ਹੋਏ ਲੇਟ ਜਾਂਦੇ ਆ ਯਾ अर्ਲੀ ਮਾਰਨਿੰਗ ਉਥੇ ਪੁਲਿਸ ਸਸਪੈਕਟ ਕਰੇਗੀ ਸੋ ਆ ਜਿਵੇਂ ਲੋਕ ਕਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਦੇ ਵਾਸਤੇ ਉਸ ਤਰ੍ਹਾਂ ਜਾ ਕੇ ਔਰ 12 ਵਜੇ ਦਾ ਚਾਚਾ ਸਮਗਲਰ ਉਹ ਜਗ੍ਹਾ ਦੱਸਦਾ ਸੀ ਕਿ ਫਰਾਨੀ ਜਗ੍ਹਾ ਤੇ ਫਰਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁਲੀਏ ਦਾ ਤੁਹਾਨੂੰ ਮਿਲੇਗਾ ਉਹ ਉੱਥੇ ਜਾ ਕੇ ਹੈਂਡਓਵਰ ਕੀਤੀ ਹੈ ਇਹਨਾਂ ਨੇ ਜਿਹੜੇ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਡੇਰਾ ਬਾਬਾ ਨਾਨਕ ਰੋਡ ਅਜਨਾਲਾ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲਾ ਦਾ ਹੀ ਹੈ ਇਹ 39 ইয়ার্স ਦਾ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਕਾਬਰੀ ਲੁਧਿਆਣਾ ਦੇ ਵਿੱਚ ਵੀ ਹਿਰੋਇਨ ਦਾ ਮੁਕੱਦਮਾ ਦਰਜ ਹੈ ਥਾਣੇ 'ਚ ਹਰਸ਼ਦੀਪ ਜਿਹੜਾ ਹੈ ਪਤ ਅਜਨਾਲਾ ਦਾ ਹੀ ਇਹ ਰਹਿਣ ਵਾਲਾ 20 ਸਾਲ ਦਾ ਇਹਦਾ ਚਾਰ ਦਾ ਹੀ ਦੁਕਾਨ ਕਰਦਾ ਹੈ ਰਮਬਾਸ ਸੁਰਖਵਾਦੀ ਹਰਵਿੰਦਰ ਮਕਦਮਾ ਦਰਜ ਹੈ ਅਮਰਸਰ ਰੂਰਨ ਦੇ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਅਗਵਾਈ ਡੀਸੀਪੀ ਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਹੋਈ ਹੈ ਔਰ ਇਹ ਡਰੋਨ ਦੇ ਮਾਧਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਏ ਦੇ ਵਿੱਚ ਹੈਗਾ ਕਨਸਾਈਨਮੈਂਟਸ ਮੰਗਵੋਣੀਆਂ ਤੇ ਚੁਕਣੀਆਂ ਸੌਖੀਆਂ ਨਹੀਂ ਕਿਉਂਕਿ ਕਾਫੀ ਜਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਫਲਡਸ ਆ ਸੋ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੇ ਤੇ ਜੀਐਨਸੀ ਇਸ ਨਾਲ ਸ਼ੇਅਰ ਕਰਾਂਗੇ ਕੱਲ ਕਿ ਕਿਸ ਤਰ੍ਹਾਂ ਇਹ ਮੋਡਸ ਪ੍ਰੈਂਡੀ ਜਿਹੜਾ ਇਹਨਾਂ ਫਲਡਸ ਨੂੰ ਕਿੱਥੇ ਤਾਂ ਲੋਕ ਇਹ ਜਿਹੜੀ ਕੁਦਰਤੀ ਆਫਤਾਂ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮੀਨਲ ਬੰਦੇ ਆ ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫੇਰੀਅਸ ਐਕਟੀਵਿਟੀਜ਼ ਉਹਨੂੰ ਇਲੈਗਲ ਐਕਟੀਵਿਟੀਜ਼ ਨੂੰ ਅੰਜਾਮ ਦੇ